Raza Murad ਕਿੰਨੇ ਵੱਡੇ ਐਕਟਰ ਨੇ ਬਾਈ, ਕਿਉਂਕਿ ਆਪਾਂ ਉਹਨਾਂ ਨੂੰ ਬਚਪਨ ਤੋਂ ਦੇਖਦੇ ਆ ਰਹੇ ਹਾਂ। ਤੁਸੀਂ ਕੰਮ ਕੀਤਾ ਤਾਂ ਉਸ ਔਰੇ ਨੂੰ ਜਾਣਨਾ ਚਾਹੁੰਦਾ ਮੈਂ।
ਬਹੁਤ ਮੇਰੇ ਫਾਦਰ ਸਾਹਿਬ ਦੇ ਫੇਵਰੇਟ ਸੀਗੇ ਉਹ, ਤੇ ਮੈਂ ਜਦੋਂ ਮਿਲਿਆ ਉਹ ਬਹੁਤ ਹੀ ਪਿਆਰ ਦੇ ਨਾਲ ਮੈਂ ਦੇਖਿਆ ਜਿੰਨਾ ਵੱਡਾ ਐਕਟਰ ਤੇ ਜਿੰਨੀ ਵੱਡੀ ਪਰਸਨੈਲਿਟੀ, ਓਨਾ ਹੀ ਡਾਊਨ ਟੂ ਅਰਥ ਬੰਦਾ ਹੁੰਦਾ। ਮੈਂ ਕਦੀ ਨਹੀਂ ਕਿਸੇ ਐਸੇ ਐਕਟਰ ਨੂੰ ਜਾਂ ਐਸੀ ਪਰਸਨੈਲਿਟੀ ਨੂੰ ਮਿਲਿਆ ਜਿਹੜਾ ਬਹੁਤ ਵੱਡਾ ਹੋਵੇ ਰੁਤਬੇ 'ਚ ਤੇ ਉਹ ਕਵੇ ਕਿ ਹੋਰ ਕੀ ਹਾਲ ਈ, ਐ ਨਹੀਂ ਮਿਲਦੇ। ਉਹ ਜੱਫੀ ਪਾ ਕੇ ਹੀ ਮਿਲਦੇ ਆ ਤੇ ਅਗਲੇ ਬੰਦੇ ਨੂੰ ਐ ਮਹਿਸੂਸ ਕਰਾਉਂਦੇ ਨੇ ਕਿ ਯਾਰ ਤੂੰ ਸਾਡੇ ਲਈ ਬਹੁਤ ਸਪੈਸ਼ਲ ਆ।
ਬਤੌਰ ਐਕਟਰ ਵੀ ਤੁਹਾਨੂੰ ਕਈ ਵਾਰੀ ਨਜ਼ਰ ਆਉਂਦਾ ਕਿ ਆਹ ਚੀਜ਼ ਅਡੈਪਟ ਕਰ ਲਈਏ।
ਹਾਂਜੀ, ਤੁਸੀਂ ਸਿੱਖਦੇ ਆ, ਤੁਸੀਂ ਸਿੱਖਦੇ ਆ। ਤੇ ਜੇ ਤੁਸੀਂ ਉਹ ਮਤਲਬ ਜਦੋਂ ਤੁਸੀਂ ਅਗਲੇ ਦੀ ਗੱਲ ਸੁਣਦੇ ਹੋ ਤੇ ਉਹਨਾਂ ਨਾਲ ਕੰਮ ਕਰਦੇ ਹੋ, ਤੁਹਾਡਾ ਤਜਰਬਾ ਵੱਧਦਾ, ਤੁਸੀਂ ਉਹਨਾਂ ਤੋਂ ਚੀਜ਼ਾਂ ਬਹੁਤ ਲੈਂਦੇ। ਅਭਿਮਨਿਊ ਸਿੰਘ ਨੇ ਇਸ ਫਿਲਮ ਦੇ ਵਿੱਚ ਤੁਸੀਂ ਦੇਖਿਆ ਜਿਹੜੀ ਜਦੋਂ ਆਉਂਦੇ ਨੇ ਤਾਂ ਉਹ ਕਹਿੰਦੇ ਮੈਂ ਇਹਦੇ ਵਰਗੇ 100 ਬਾਦਸ਼ਾਹ ਮਾਰ ਸਕਦਾ। ਉਹਨਾਂ ਦੇ ਨਾਲ ਅਸੀਂ ਸੀਨ ਕੀਤਾ। ਚਲੋ ਅਸੀਂ ਪਹਿਲਾਂ ਬਹੁਤ ਅਸੀਂ ਗੱਲਾਂ ਬਾਤਾਂ ਕੀਤੀਆਂ, ਹੱਸ ਖੇਡ ਲਿਆ।
ਉਹ ਡਾਇਲੋਗ ਵੀ ਹੈ ਨਾ ਵੀ ਯੱਕੇ,
ਹਾਂਜੀ, ਉਹ ਤੁਸੀਂ ਸੁਣਿਆ, ਵਧੀਆ ਲੱਗਿਆ।
ਹਾਂ ਇੱਥੇ ਗੋਲਿਆਂ ਨਾਲ ਬਾਦਸ਼ਾਹ ਮਾਰਨ ਨੂੰ ਫਿਰਦੇ ਹੋ।
ਕਹਿੰਦਾ ਸਾਡੀ ਅੱਖ, ਹਾਂ, ਸਾਡੀ ਅੱਖ ਦੇਖ ਕੇ ਯੱਕਿਆਂ ਦੇ ਪੈਰ ਨਹੀਂ ਲੱਗਦੇ, ਸਾਲਾ ਗੋਲਿਆਂ ਨੂੰ ਵਹਿਮ ਹੋ ਗਿਆ ਕਿ ਬਾਦਸ਼ਾਹ ਮਾਰ ਲੈਣਗੇ।